ਐਕਚੁਅਲੀ ਬ੍ਰਦਰ, ਸਭ ਤੋਂ ਵੱਡੀ ਗੱਲ ਇਹ ਹੈ ਵੀ ਅਗਰ ਅੱਜ ਸਾਡੇ ਕਿਸਾਨ ਯੂਨੀਅਨਸ ਕੁਝ ਡਿਸੀਜਨ ਲੈ ਲੈਣ ਤੇ ਸਾਡੇ Punjab ਦਾ ਜਿਹੜਾ ਯੂਥ ਹੈ ਇੱਥੇ ਨਾ ਰੁਲਦਾ। ਫੋਰ ਐਗਜ਼ਾਮਪਲ, ਅੱਜ ਕਿੰਨੂ ਜਿਹੜੇ ਹੈ ਮੰਡੀਆਂ ਦੇ ਵਿੱਚ ਅਸੀਂ ਸੁੱਟ ਰਹੇ ਹਾਂ, ਟਰਾਲੀਆਂ ਟਰਾਲੀਆਂ ਰੋੜ ਰਹੇ ਹਾਂ। ਅੱਜ ਅਗਰ ਕੁਝ ਦੇਖੋ, ਜਿਹੜੀ ਐਮਐਸਪੀ ਮਿਲਣੀ ਉਹ ਸਾਰੀਆਂ ਚੀਜ਼ਾਂ ਤੇ ਨਹੀਂ ਮਿਲਦੀ, ਐਮਐਸਪੀ ਜਿਹੜੀ ਹੈ ਕੁਝ ਚੀਜ਼ਾਂ ਤੇ ਮਿਲਦੀ ਹੈ। ਅਗਰ ਅੱਜ ਕਿਸਾਨ ਯੂਨੀਅਨ ਇਕੱਠੀਆਂ ਹੋ ਕੇ ਪੂਰੇ ਆਲ ਓਵਰ ਇੰਡੀਆ ਦੇ ਡਿਸੀਜਨ ਲੈ ਲੈਂਦੀਆਂ ਨੇ ਵੀ ਗੋਭੀ ਜਿਹੜੀ ਹੈ 10 ਰੁਪਏ ਕਿਲੋ ਤੋਂ ਅਸੀਂ ਘੱਟ ਨਹੀਂ ਵੇਚਣੀ, ਜਾਂ ਕਿੰਨੂ ਜਿਹੜਾ ਅਸੀਂ 20 ਜਾਂ 25 ਰੁਪਏ ਤੋਂ ਘੱਟ ਕਿਲੋ ਨਹੀਂ ਵੇਚਣਾ, ਸਾਰੀਆਂ ਸਬਜ਼ੀਆਂ ਦੇ ਰੇਟ ਅਗਰ ਕਿਸਾਨ ਯੂਨੀਅਨ ਇਕੱਠੀਆਂ ਹੋ ਕੇ ਤੈਅ ਕਰ ਲੈਂਦੀਆਂ ਨੇ ਤੇ ਆਟੋਮੈਟਿਕਲੀ ਮੁੱਦਾ ਹੀ ਖਤਮ ਹੈ। ਇੱਥੇ ਅਸੀਂ ਕਿਉਂ ਨਹੀਂ, ਜਿਹੜਾ ਕਿਸਾਨ ਯੂਨੀਅਨ ਦੇ ਹੱਥ 'ਚ ਹੈ, ਕਿਉਂ ਨਹੀਂ ਲੈਂਦੇ ਡਿਸੀਜਨ ਅਸੀਂ? ਅਸੀਂ ਨਾ ਜੇ ਬਹੁਤ ਸਾਰੀ ਸਬਜ਼ੀਆਂ ਜਿਹੜੀਆਂ ਕਿਸਾਨ ਵੇਚਦਾ, ਉਹਦਾ ਮੰਡੀ ਦੇ ਵਿੱਚ ਐਮਐਸਪੀ ਨਹੀਂ ਮਿਲਦਾ। ਅਗਰ ਉਹ ਕਿਸਾਨ ਯੂਨੀਅਨ ਸਾਰੀਆਂ ਇਕੱਠੇ ਹੋ ਕੇ ਅੱਜ, ਜਿਵੇਂ ਤੁਹਾਨੂੰ ਯਾਦ ਹੋਣਾ ਹੈ, ਪਿਛਲੇ ਸਾਲ ਜਦੋਂ kisan andolan ਹੋਇਆ ਸੀ, ਇੱਕ ਰੇਟ ਤੈਅ ਕੀਤਾ ਸੀ ਦੁੱਧ ਦਾ ਵੀ 100 ਰੁਪਏ ਤੋਂ ਲੀਟਰ ਤੋਂ ਘੱਟ ਨਹੀਂ ਦੇਣਾ, ਸਾਰਿਆਂ ਨੇ ਮੰਨਿਆ। ਅੱਜ ਇਹ ਕਿਸਾਨ ਯੂਨੀਅਨ ਇੱਥੇ ਕਿਉਂ ਨਹੀਂ ਚੀਜ਼ ਕਰਦੀਆਂ ਵੀ ਆਪਾਂ ਸਾਰੀਆਂ ਸਬਜ਼ੀਆਂ ਦੇ ਰੇਟ ਤੈਅ ਕਰ ਦਈਏ ਵੀ ਇਦੋਂ ਘੱਟ ਆਪਾਂ ਮੰਡੀ 'ਚ ਨਹੀਂ ਵੇਚਾਂਗੇ, ਅਗਰ ਕੋਈ ਵੇਚਦਾ ਹੈ ਜਾਂ ਕੋਈ ਖਰੀਦਦਾ ਹੈ ਤੇ ਉਹਤੇ ਸਖਤ ਐਕਸ਼ਨ ਲਿਆ ਜਾਏਗਾ। ਦੇਖੋ, ਗੱਲ ਇਸ ਤਰ੍ਹਾਂ ਹੈ ਵੀ ਠੀਕ ਹੈ ਵੀ ਆਪਾਂ ਨੂੰ ਇਹ ਚੀਜ਼ ਮਿਲਣੀ ਚਾਹੀਦੀ ਹੈ, ਬਟ ਐਕਚੁਅਲੀ ਕੀ ਹੈ ਵੀ ਆਪਣੇ ਵਿੱਚ ਲੈਕ ਆਫ ਨੌਲੇਜ ਬਹੁਤ ਜ਼ਿਆਦਾ ਹੈਗੀ ਹੈ। ਆਪਾਂ ਆਪਣੀ ਗੱਲ ਜਿਹੜੀ ਹੈ ਪੂਰੇ ਭਾਰਤ ਵਿੱਚ ਨਹੀਂ ਰੱਖ ਸਕਦੇ, ਠੀਕ ਹੈ। ਆਪਾਂ ਨੂੰ ਅੱਜ ਕਹਿੰਦੇ ਆ ਵੀ ਬਹੁਤ ਛੋਟੀ ਜਿਹੀ ਛੋਟੀ ਚੀਜ਼ਾਂ ਨੇ, ਅੱਜ ਆਪਾਂ ਕਹਿੰਦੇ ਆ ਵੀ 15 ਅਗਸਤ 1947 ਨੂੰ Punjab ਦੇਸ਼ ਆਜ਼ਾਦ ਹੋਇਆ, ਨਹੀਂ ਹੋਇਆ। 62% ਜਿਹੜਾ ਦੇਸ਼ ਹੈ ਉਹ ਅੰਗਰੇਜ਼ਾਂ ਦੇ ਗੁਲਾਮ ਸੀਗਾ, 38% ਜਿਹੜਾ ਦੇਸ਼ ਹੈ ਉਹ ਅੰਗਰੇਜ਼ਾਂ ਦੇ ਗੁਲਾਮ ਨਹੀਂ ਸੀਗਾ। ਉਹ ਬਾਅਦ ਵਿੱਚ ਭਾਰਤ ਨੇ ਫੌਜਾਂ ਭੇਜ ਕੇ Punjab ਦੇ ਵਿੱਚ ਕਬਜ਼ਾ ਕੀਤਾ। ਯਾਨੀ ਕਿ ਜਿਹੜਾ Punjab ਹੈਗਾ, ਇਹਦੇ ਉੱਤੇ ਕਬਜ਼ਾ ਬਾਅਦ ਵਿੱਚ ਭਾਰਤ ਨੇ ਕੀਤਾ, ਪਹਿਲਾਂ ਅੰਗਰੇਜ਼ਾਂ ਨੇ ਨਹੀਂ ਸੀ ਕੀਤਾ। ਅੰਗਰੇਜ਼ਾਂ ਨੇ ਕੇਵਲ ਸੰਧੀ ਕੀਤੀ ਸੀ ਇੱਥੋਂ ਦੇ ਰਾਜਿਆਂ ਦੇ ਨਾਲ। ਪਹਿਲੀ ਗੱਲ ਤਾਂ ਸਪਸ਼ਟ ਹੋਣੀ ਚਾਹੀਦੀ ਹੈ, ਇਸ ਵਕਤ ਤੁਹਾਡੇ ਉੱਤੇ ਭਾਰਤ ਦਾ ਕਬਜ਼ਾ। ਫਿਰ ਵੀ ਅਸੀਂ ਕਹਿੰਦੇ ਹਾਂ ਠੀਕ ਹੈ, ਜੇ ਇੱਥੇ ਦੇਸ਼ ਕੋਈ ਵੀ ਹੋਵੇ ਡੈਮੋਕ੍ਰੇਸੀ ਹੋਣੀ ਚਾਹੀਦੀ ਹੈ, ਬਟ ਸਾਡੇ ਲੀਡਰਾਂ ਨੂੰ ਵੀ ਇਹ ਚੀਜ਼ ਸੋਚਣੀ ਚਾਹੀਦੀ ਹੈ ਵੀ ਸਾਡੀ ਗੱਲ ਲੋਕਾਂ ਤੱਕ ਪਹੁੰਚੇ। ਅਸੀਂ ਹਾ ਹਾ ਹੂ ਹਾ ਕਰ ਦਿੰਦੇ ਹਾਂ, ਸਾਡੀ ਗੱਲ ਲੋਕਾਂ ਤੱਕ ਨਹੀਂ ਪਹੁੰਚਦੀ। ਅੱਜ ਅਗਰ ਇੱਕ ਬਿਸਕੁਟ ਬਣਦਾ ਹੈ, ਬਿਸਕੁਟ ਦੇ ਵਿੱਚ ਆਟਾ ਜਿਹੜਾ ਪੈਂਦਾ ਕੌਣ ਪੈਦਾ ਕਰਦਾ ਹੈ? ਕਿਸਾਨ ਪੈਦਾ ਕਰਦਾ ਹੈ। ਚੀਨੀ ਜਿਹੜੀ ਪੈਂਦੀ ਹੈ ਕੌਣ ਪੈਦਾ ਕਰਦਾ ਹੈ? ਕਿਸਾਨ ਪੈਦਾ ਕਰਦਾ ਹੈ। ਦੁੱਧ ਜਿਹੜਾ ਪੈਂਦਾ ਕੌਣ ਪੈਦਾ ਕਰਦਾ ਹੈ? ਕਿਸਾਨ ਪੈਦਾ ਕਰਦਾ ਹੈ। ਬਟ ਉਹਦਾ ਉਹ ਬਿਸਕੁਟ ਦਾ 5 ਰੁਪਏ ਰੇਟ ਰੱਖ ਸਕਦੇ ਆ, ਅਸੀਂ ਆਪਣੀ ਸਬਜ਼ੀ ਦਾ ਆਪਾਂ ਨਹੀਂ ਰੱਖ ਸਕਦੇ। ਅਸੀਂ ਕਿਉਂ ਨਹੀਂ ਇਹ ਡਿਸੀਜਨ ਲੈਂਦੇ ਵੀ ਸਾਡੀ ਹਰ ਇੱਕ ਚੀਜ਼ ਦਾ ਰੇਟ ਤੈਅ ਹੋਣਾ ਚਾਹੀਦਾ?
ਘਾਟ ਤਾਂ ਭਾਜੀ ਉੱਥੇ ਹੀ ਆ, ਕਿਉਂਕਿ ਸਾਡੇ ਇੱਕ ਨਹੀਂ ਹੁੰਦੇ।
ਇੱਥੇ ਹੈ ਨਾ। ਹੁਣ ਮੈਂ ਖੁਦ ਡਾਕਟਰੇਟ ਹੈ, PhD, highly qualified ਹਾਂ, ਮੇਰੇ ਕੋਲ 5-6 ਐਮਟੈਕ ਡਿਗਰੀਆਂ ਹੈਗੀਆਂ ਨੇ, ਬਟ ਫਿਰ ਵੀ ਮੈਂ ਕਿਸਾਨ ਕਿੱਤੇ ਨਾਲ ਜੁੜਿਆ ਹੋਇਆ। ਬ੍ਰਦਰ ਮੇਰਾ ਹੈਗਾ, ਉਹ ਵੀ PhD biotechnology ਦੇ ਵਿੱਚ, ਉਹ ਵੀ ਕਿਸਾਨ ਕਿੱਤੇ ਨਾਲ ਜੁੜਿਆ ਹੋਇਆ। ਕਿਸਾਨ ਕਿੱਤਾ ਸਾਡੇ ਰੂਹ ਦੇ ਵਿੱਚ ਆ। ਪ੍ਰੋਬਲਮ ਇਹ ਹੈ ਵੀ ਸਾਡੇ ਰੇਟ ਤੈਅ ਅਸੀਂ ਖੁਦ ਨਹੀਂ ਕਰ ਪਾ ਰਹੇ। ਅਗਰ ਤਿੰਨ ਜਾਂ ਚਾਰ ਜਾਂ ਪੰਜ ਜਾਂ 10 ਫਸਲਾਂ ਦੇ ਅਗਰ ਐਮਐਸਪੀ ਗਵਰਨਮੈਂਟ ਦੇ ਦਿੰਦੀ ਹੈ, ਮੈਂ ਕਹਿੰਦਾ ਵੀ ਯਾਰ ਐਮਐਸਪੀ ਦੀ ਜਗ੍ਹਾ ਤੇ ਤੁਸੀਂ ਹੁਣ ਜਿਹੜੀਆਂ ਲੋਕਲ ਫਸਲਾਂ ਨੇ ਉਹਨਾਂ ਦੇ MFP, minimum fix price ਕਰਨਾ ਸ਼ੁਰੂ ਕਰੋ ਵੀ ਅਗਰ ਗੋਭੀ ਕਿਸਾਨ ਵੇਚਦਾ, ਉਹਨੂੰ ਪਤਾ ਹੋਣਾ ਚਾਹੀਦਾ ਵੀ ਯਾਰ 10 ਰੁਪਏ ਤੋਂ ਕਿਲੋ ਘੱਟ ਨਹੀਂ ਵਿਕੂਗੀ, ਆੜ੍ਹਤੀ ਤੋਂ ਘੱਟ ਨਹੀਂ ਲੈ ਸਕਦਾ, ਕਿਉਂਕਿ ਮੇਰੇ ਪਿੱਛੇ ਕਿਸਾਨ ਯੂਨੀਅਨ ਖੜੀਆਂ ਨੇ। ਬਟ ਇੱਥੇ ਕੀ ਹੈ ਵੀ ਕਿਸਾਨ ਯੂਨੀਅਨ ਜੋ ਕਿਸਾਨ ਉਧਰ, ਮਤਲਬ ਕਿਸਾਨ ਯੂਨੀਅਨਸ ਕਿੱਥੇ ਜਾਂਦੇ ਨੇ? ਜਦੋਂ ਅੱਜ ਆਪਾਂ ਕਿੰਨੂ 40 ਟਰਾਲੀਆਂ ਰੋੜੀਆਂ ਨੇ ਨਾ, ਕਿਸਾਨ ਯੂਨੀਅਨ ਕਿਉਂ ਨਹੀਂ ਬੋਲੀਆਂ?
ਮੇਰੀ ਗੱਲ ਦਾ ਬੁਰਾ ਨਾ ਮੰਨਿਓ, ਮੈਂ ਕਹਿੰਦਾ ਵੀ ਪੂਰੇ Punjab ਦੇ ਵਿੱਚ ਨਹੀਂ, ਪੂਰੇ ਇੰਡੀਆ ਦੇ ਵਿੱਚ ਸਾਰੀ ਸਬਜ਼ੀਆਂ ਦੇ ਰੇਟ ਜਿਹੜੇ ਨੇ, ਸਾਰੀ ਯੂਨੀਅਨਸ ਨੂੰ ਇਕੱਠੇ ਬੈਠ ਕੇ ਤੈਅ ਕਰਨੇ ਚਾਹੀਦੇ ਨੇ ਵੀ ਭਾਈ ਸਾਡਾ ਖਰਚਾ ਇੰਨਾ ਆਉਂਦਾ ਹੈ, ਅਸੀਂ ਇਦੋਂ ਘੱਟ ਨਹੀਂ ਵੇਚ ਸਕਦੇ। ਅੱਜ ਇੱਕ ਜੱਟ ਜਾਂ ਕਿਸਾਨ ਜਿਹੜਾ 2 ਰੁਪਏ ਕਿਲੋ ਗੋਭੀ ਵੇਚ ਕੇ ਆਉਂਦਾ, ਸ਼ਾਮ ਨੂੰ ਭਈਆ ਸਾਡੇ ਇੱਥੇ 40 ਰੁਪਏ ਵੇਚ ਕੇ ਜਾਂਦਾ। ਅਸੀਂ ਲੈਂਦੇ ਹਾਂ ਕਿ ਨਹੀਂ ਲੈਂਦੇ? ਅੱਜ Punjab ਦੇ ਵਿੱਚ ਕਿਸਾਨ ਮੰਡੀਆਂ ਕਿਉਂ ਨਹੀਂ ਗਈਆਂ? ਜਿਹੜੀ ਕਿਸਾਨ ਮੰਡੀ ਸ਼ਨੀ ਐਤਵਾਰ ਲੱਗਦੀ ਆ, ਉੱਥੇ ਸਾਰਾ ਭਈਆ ਹੁੰਦਾ ਹੈ। ਉਹਨੂੰ ਟਰਾਲੀ ਮੰਡੀ 'ਚ ਕਨਵਰਟ ਕਰੋ, ਜੋ ਜੱਟ ਆ ਆਪਣਾ ਸਮਾਨ ਲੈ ਕੇ ਆਏ, ਟਰਾਲੀਆਂ 'ਚ ਉੱਥੇ ਵੇਚੇ, ਸਸਤਾ ਵੇਚੇ, ਜੋ ਵੀ ਇੱਕ ਰੇਟ ਫਿਕਸ ਆ ਵੇਚੇ। ਬਟ ਅਸੀਂ ਉਸ ਪਾਸੇ ਨਹੀਂ ਜਾਂਦੇ। ਠੀਕ ਹੈ, ਅੱਜ Punjab ਦੇ ਨਾਲ ਪੂਰਾ ਹਰ ਵਰਗ ਖੜਾ ਹੈ, ਬਟ ਸਾਨੂੰ ਆਪਣੀ ਸੋਚ ਜਿਹੜੀ ਹੈ ਹਰ ਕਮਿਊਨਿਟੀ ਤੱਕ ਪਹੁੰਚਾਉਣੀ ਚਾਹੀਦੀ ਵੀ ਸਾਡੀ ਨੀਡ ਕਿਉਂ, ਅਸੀਂ ਲੜ ਕਿਉਂ ਰਹੇ ਹਾਂ। ਜਿਸ ਦਿਨ ਅਸੀਂ ਆਪਣੀ ਗੱਲ ਸਮਝਾਤੀ ਉੱਥੋਂ ਤੱਕ, ਉਦੋਂ ਪੂਰਾ ਦੇਸ਼ ਤੁਹਾਡੇ ਨਾਲ ਖੜਾ ਹੋਏਗਾ। ਗਲਤੀ ਇਹ ਹੈ, ਬੁਰਾ ਨਾ ਮੰਨਿਓ, ਇੱਕ ਗੱਲ ਹੋਰ ਸੁਣੋ ਮੇਰੀ। ਅਸੀਂ ਪੜ੍ਹੇ ਲਿਖੇ ਹੋ ਕੇ ਇੱਕ ਅਨਪੜ੍ਹ, ਲੁੱਚੇ, ਲੰਡੇ, ਗੁੰਡੇ ਬੰਦੇ ਨੂੰ ਵੋਟ ਪਾਉਂਦੇ ਆ, ਬਾਅਦ ਵਿੱਚ ਇਹ ਐਕਸਪੈਕਟ ਕਰਨੇ ਆ ਵੀ ਉਹ ਬੰਦਾ ਜਿਹੜਾ ਸਾਡੇ ਬੱਚਿਆਂ ਨੂੰ ਨੌਕਰੀ ਦੇ, ਕਿੱਥੋਂ ਦੇਗਾ? ਜਦੋਂ ਤੁਸੀਂ ਆਪਣੇ ਆਪ ਅਨਪੜ੍ਹ ਬੰਦੇ ਨੂੰ ਵੋਟ ਪਾ ਰਹੇ ਹੋ, ਠੀਕ ਹੈ, ਹੁਣ ਮੈਂ ਐਮਟੈਕ ਕੀਤੀ ਹੈ, PhD ਕੀਤੀ, ਔਰ ਮੈਂ ਇੱਕ ਅਨਪੜ੍ਹ ਬੰਦੇ ਨੂੰ ਵੋਟ ਪਾਣਾ, ਠੀਕ ਹੈ, ਔਰ ਬਾਅਦ ਚ ਐਕਸਪੈਕਟ ਕਰਨਾ ਵੀ ਉਹ ਅਨਪੜ੍ਹ ਬੰਦਾ ਮੈਨੂੰ ਨੌਕਰੀ ਦੇਗਾ। ਉਹ ਭਾਈ, ਉਹ ਕਿੱਥੋਂ ਦੇਗਾ ਬੰਦਾ? ਹੁਣ ਮੈਂ ਹੀ ਇੱਕ ਕਹਿਣਾ, ਭਗਵੰਤ ਮਾਨ ਹੈ, ਬਹੁਤ ਵਧੀਆ ਕਮੇਡੀਅਨ ਹੈ, ਠੀਕ ਹੈ, ਅਸੀਂ ਉਹਨੂੰ ਅਨਪ੍ਰੋਫੈਸ਼ਨਲ, ਜਿਹਨੂੰ ਐਡਮਿਨਿਸਟ੍ਰੇਸ਼ਨ ਦਾ ਕੋਈ ABC ਨਹੀਂ ਆਉਂਦਾ, Punjab ਦੇ ਦਿੱਤਾ, ਬੇੜਾ ਗਰਕ ਕਰ ਲਿਆ। ਮੇਰਾ ਕਹਿਣ ਦਾ ਮਤਲਬ ਹੈ, ਜਦੋਂ ਆਪਾਂ ਜਦ ਤੱਕ ਬਾਹਰ ਭੇਜਣ ਦੀ ਬਜਾਏ ਆਪਣੇ ਪੜ੍ਹੇ ਲਿਖੇ ਨੌਜਵਾਨ ਮੁੰਡਿਆਂ ਨੂੰ ਰਾਜਨੀਤੀ ਵਿੱਚ ਨਹੀਂ ਲੈ ਕੇ ਆਉਂਦੇ, IAS PCS ਨਹੀਂ ਬਣਾਉਂਦੇ, ਉਦੋਂ ਤੱਕ ਸਿੱਖ ਕੌਮ ਦਾ ਭਲਾ ਨਹੀਂ ਹੋ ਸਕਦਾ। ਤੁਸੀਂ ਜਿੰਨਾ ਤੁਸੀਂ ਮਰੋਗੇ, ਤੁਹਾਡੀ ਪੀੜ੍ਹੀ ਆਏਗੀ, ਉਹ ਮਰੇਗੀ, ਯਾਨੀ ਕਿ ਸ਼ਹੀਦ ਹੁੰਦੇ ਰਹੋ, ਹੁੰਦੇ ਰਹੋ, ਹੁੰਦੇ ਰਹੋ। ਐਂਡ ਕਿੱਥੇ ਹੈ? ਐਂਡ ਦੇਖੋ, ਡੈਮੋਕ੍ਰੇਸੀ ਹੈ। ਡੈਮੋਕ੍ਰੇਸੀ ਦੇ ਵਿੱਚ ਤੁਹਾਨੂੰ ਆਪਣੀ ਨੌਜਵਾਨ ਪੀੜ੍ਹੀ ਨੂੰ ਬਾਹਰ ਭੇਜਣ ਦੀ ਬਜਾਏ ਓਨਾ ਹੀ ਖਰਚਾ ਉਹਨੂੰ ਰਾਜਨੀਤੀ ਵਿੱਚ ਲਿਆਉਣ ਦਾ ਕਰੋ, ਓਨਾ ਹੀ IAS PCS ਬਣਾਉਣ ਦਾ ਕਰੋ। ਜਿੱਥੇ ਅੱਜ ਉਹ ਬੈਠੇ ਨੇ, ਅਗਰ ਤੁਸੀਂ ਉੱਥੇ ਬੈਠੇ ਹੁੰਦੇ ਤੇ ਤੁਹਾਨੂੰ ਅੱਜ ਇੱਥੇ ਬੈਠਣਾ ਨਾ ਪੈਂਦਾ। ਦਿੱਕਤ ਇਹ ਹੈ ਵੀ ਸਾਡੀ ਸੋਚ ਅਸੀਂ ਰੱਖੀਏ, ਠੀਕ ਹੈ। ਰਾਜ ਕਰੇਗਾ ਖਾਲਸਾ, ਰਾਜ ਕਦੋਂ ਕਰੇਗਾ? ਅਸੀਂ ਉਸ ਪਾਸੇ ਜਾਂਦੇ ਹੀ ਨਹੀਂ ਗੇ। ਮਨਮੋਹਨ ਸਿੰਘ ਜੀ ਬਣੇ ਸੀਗੇ, ਠੀਕ ਹੈ, ਜਨਰਲ ਔਲਖ ਬਣੇ ਸੀਗੇ, ਏਅਰ ਚੀਫ ਮਾਰਸ਼ਲ ਬਣੇ, ਯਾਨੀ ਕਿ ਆਰਮੀ, ਏਅਰ ਫੋਰਸ, ਨੇਵੀ ਦਾ ਹਰ ਇੱਕ ਦਾ ਅਗਰ ਚੀਫ ਸਿੱਖ ਬਣ ਸਕਦਾ ਹੈ ਤੇ ਸਿੱਖ ਰਾਜ ਕਿਉਂ ਨਹੀਂ ਕਰ ਸਕਦਾ? ਦਿੱਕਤ ਇਹ ਹੈ ਵੀ ਅਸੀਂ ਦਿਮਾਗ ਨਾਲ ਨਹੀਂ ਚੱਲਦੇ। ਚਾਰ ਬੰਦੇ ਕਹਿੰਦੇ ਆ ਇੱਧਰ ਚੱਲੋ, ਇੱਧਰ ਚੱਲ ਪਏ, ਇੱਧਰ ਚੱਲੋ, ਇੱਧਰ ਚੱਲ ਪਏ। ਗਲਤੀਆਂ ਸਾਡੇ 'ਚ ਨੇ, ਗਲਤੀਆਂ ਸਾਡੇ 'ਚ ਨੇ। ਜਿਸ ਦਿਨ ਅਸੀਂ ਇਹ ਸੋਚ ਬਣਾ ਲਈ ਵੀ ਅਸੀਂ ਆਪਣੀ ਨੌਜਵਾਨ ਪੀੜ੍ਹੀ ਨੂੰ ਰਾਜਨੀਤੀ ਵਿੱਚ ਲੈ ਕੇ ਆਉਣਾ ਹੈ, ਚੰਗੇ ਰਾਜਨੇਤਾ ਪੈਦਾ ਕਰਨੇ ਨੇ ਜਿਹੜੇ ਸਿੱਖ ਕੌਮ ਨੂੰ ਅੱਗੇ ਨੁਮਾਇੰਦਗੀ ਕਰ ਸਕਣ, ਉਸ ਦਿਨ ਸਾਡਾ ਇੱਥੇ ਚੇਂਜ ਆਉਣਾ ਹੈ, ਠੀਕ ਹੈ। ਔਰ ਮੈਂ ਅੱਜ ਸਾਰਿਆਂ ਸਾਹਮਣੇ ਇਹ ਕਹਿਣਾ ਵੀ ਪੂਰੇ ਭਾਰਤ ਦੀਆਂ ਯੂਨੀਅਨਸ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਹੈ, MSP ਜਿਹੜੀ ਆ ਉਹ ਸਿਰਫ ਗੌਰਮੈਂਟ ਨੇ ਦੇਣੀ ਹੈ, ਬਾਕੀ ਜਿੰਨੀਆਂ ਵੀ ਫਸਲਾਂ ਨੇ ਸਾਰੇ ਜਣੇ ਇਕੱਠੇ ਬੈਠ ਕੇ ਉਹਨਾਂ ਦੇ ਰੇਟ ਤੈਅ ਕਰ ਲਓ। ਅਗਰ ਕੋਈ ਵੀ ਆੜ੍ਹਤੀ ਉਸ ਰੇਟ ਤੋਂ ਘੱਟ ਖਰੀਦਦਾ ਹੈ, ਉਹਦੇ ਉੱਤੇ ਸਖਤ ਐਕਸ਼ਨ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।